ਕੀ ਆ ਪੰਜਾਬ ਦੇ ਹਾਲਾਤ ਇਸ ਟਾਈਮ?
ਦੇਖੋ, ਪੰਜਾਬ ਇੱਕ ਇੱਕ ਉਸ ਸਟੇਜ ਚੋਂ ਲੰਘ ਰਿਹਾ ਜਿਹਨੇ ਆਉਣੇ ਵਾਲੇ ਸਮੇਂ 'ਚ ਨਵਾਂ ਪੰਜਾਬ ਬਣਨਾ ਆ।
ਹੂੰ
ਦੋ ਹਜ਼ਾਰ ਪਿਛਲੇ ਦਸ ਸਾਲਾਂ ਦੀ ਆਪਾਂ ਜੇ ਗੱਲ ਕਰੀਏ, ਇਹਨਾਂ ਦਸਾਂ ਸਾਲਾਂ 'ਚ ਪੰਜਾਬ ਦੇ ਵਿੱਚ ਬਹੁਤ ਵੱਡੀ ਪੋਲੀਟੀਕਲ ਉਥਲ-ਪੁਥਲ ਹੋਈ ਆ।
ਜੀ।
ਔਰ ਜਿਹੜੀਆਂ ਸਾਡੇ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਦੇ ਅੰਦਰ ਵੀ ਬਹੁਤ ਵੱਡੀ ਉਥਲ-ਪੁਥਲ ਹੋਈ ਆ। ਰਾਜਨੀਤਿਕ ਉਥਲ-ਪੁਥਲ ਜਿਹੜੀ ਆ, ਉਹ ਕਿਸੇ ਸਟੇਬਿਲਿਟੀ ਵੱਲ ਵਧੇ, ਆਉਣੇ ਵਾਲੇ ਪੰਜ ਸਾਲ ਹਲੇ ਕੋਈ ਨਜ਼ਰ ਨਹੀਂ ਆਉਂਦਾ।
ਹੂੰ
ਉਹ ਇੱਕ ਬਹੁਤ ਵੱਡਾ ਜਿਹੜਾ ਇੱਕ ਉਹ ਜਿਹੜਾ ਉਥਲ-ਪੁਥਲ ਦੇ ਪਿੱਛੇ, ਕਿਉਂਕਿ ਰਾਜਨੀਤੀ ਜਿਹੜੀ ਆ ਉਹ ਸੱਭਿਆਚਾਰ ਨੂੰ ਸਿਰਜਦੀ ਆ, ਰਾਜਨੀਤੀ ਅਰਥਚਾਰੇ ਨੂੰ ਸਿਰਜਦੀ ਆ, ਰਾਜਨੀਤਿਕ ਪ੍ਰੇਮ ਭਾਈਚਾਰਾ ਸਿਰਜਦੀ ਆ।
ਜੀ।
ਪੰਜਾਬ ਦੇ ਵਿੱਚ ਇਹ ਚੀਜ਼ਾਂ ਉੱਧਰ ਨੂੰ ਜਿਹੜਾ ਬਦਲਾਅ, ਇਨਕਲਾਬ, ਪਿਛਲੇ ਦਿਨਾਂ 'ਚ ਦੇਖੋ ਪੰਜਾਬੀ ਕਿੱਦਾਂ ਸੌ ਸਾਲ ਬਾਅਦ ਉੱਨੀ ਸੌ ਪੰਦਰਾਂ ਸੋਲਾਂ 'ਚ ਸੌ ਸਾਲ ਪਹਿਲਾਂ ਗਦਰ ਬਾਰੇ ਸੋਚਿਆ ਗਿਆ ਕੈਨੇਡਾ ਦੀ ਧਰਤੀ ਤੇ ਬੈਠ ਕੇ, ਬਦਲਾਅ ਬਾਰੇ, ਇਨਕਲਾਬ ਬਾਰੇ, ਕ੍ਰਾਂਤੀ ਬਾਰੇ।
ਜੀ। ਹੂੰ
ਉਹ ਜਿਹੜਾ ਬਦਲਾਅ, ਇਨਕਲਾਬ, ਕ੍ਰਾਂਤੀ ਸੌ ਸਾਲ ਬਾਅਦ ਪੰਜਾਬੀਆਂ ਨੇ ਫਿਰ ਸੋਚਿਆ ਵਿਦੇਸ਼ਾਂ ਦੀ ਧਰਤੀ ਤੋਂ।
ਹੂੰ
ਦੇਖੋ, ਦੋ ਹਜ਼ਾਰ ਚੌਦਾਂ ਦੇ ਵਿੱਚ ਉਸੇ ਹੀ ਇਨਕਲਾਬ ਨੂੰ ਲੈ ਕੇ ਝੰਡੇ ਜਿਹੜੇ ਆ, ਚਿੱਟੇ ਝੰਡੇ, ਪੀਲੇ ਝੰਡੇ, ਪੰਜਾਬ ਦੀ ਧਰਤੀ ਤੇ ਚਾਰ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਜਿੱਤ ਗਈ। ਔਰ ਸਤਾਰਾਂ ਚੋਂ ਸੁਨਾਮੀ ਬਣ ਗਈ।
ਹੂੰ
ਸਤਾਰਾਂ ਚ ਹਰ ਗਲੀ, ਹਰ ਚੌਂਕ ਦੇ ਵਿੱਚ ਉਹ ਰਿਜ਼ਲਟਾਂ 'ਚ ਨਹੀਂ ਤਬਦੀਲ ਹੋਈ। ਬਾਈ ਦੇ ਵਿੱਚ ਉਹ ਦਿਖੀ ਕਿਤੇ ਨਹੀਂ, ਲੇਕਿਨ ਸੀਟਾਂ 'ਚ ਨਜ਼ਰ ਆ ਗਈ। ਔਰ ਉਹਦੇ ਪਿੱਛੇ ਜਿਹੜਾ ਸਭ ਤੋਂ ਵੱਡਾ ਰੋਲ ਸੀ, ਉਹ ਇੱਕ ਇਨਕਲਾਬ ਦੀ ਜਿਹੜੀ ਸੋਚ ਖੜੀ ਹੋਈ ਆ, ਤਬਦੀਲੀ ਦੀ ਸੋਚ ਖੜੀ ਹੋਈ ਆ, ਕ੍ਰਾਂਤੀ ਦੀ ਜਿਹੜੀ ਸੋਚ ਖੜੀ ਹੋਈ ਆ, ਉਹਦੇ 'ਚ ਹਰ ਪੰਜਾਬੀ ਇਨਵੋਲਵ ਹੈ।
ਹੂੰ
ਮਤਲਬ ਮੇਰੇ ਇਹ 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 ਸਿੰਪਟਮ ਨੇ, ਇਹ ਨਿਸ਼ਾਨੀਆਂ ਨੇ ਕਿ ਪੰਜਾਬ ਇੱਕ ਵੱਡੇ ਬਦਲਾਅ ਵੱਲ ਵਧ ਰਿਹਾ ਆ।
ਤੇ ਬਦਲਾਅ ਹੋ ਰਿਹਾ।
ਲੋਕ ਜਿਹੜੇ ਆ, ਜਿਹੜਾ ਕਹਿੰਦੇ ਸੀ ਅਸੀਂ ਤਾਂ ਪੰਥ ਨੂੰ ਵੋਟ ਪਾਉਣੀ ਆ, ਟੁੱਟ ਗਏ ਬੈਰੀਅਰ।
ਹੂੰ
ਅਸੀਂ ਤਾਂ ਜੀ ਨੀਲੇ ਝੰਡੇ ਨੂੰ ਵੋਟ ਪਾਉਣੀ ਆ, ਟੁੱਟ ਗਏ ਲੋਕ।
ਹੂੰ
ਲੋਕ ਅੱਜ ਦੇਖਦੇ ਆ ਵੀ ਸਾਡੇ ਲਈ ਸਿਹਤ, ਸਿੱਖਿਆ, ਰੁਜ਼ਗਾਰ ਜਾਂ ਸਾਨੂੰ ਕੌਣ ਨੁਮਾਇੰਦਗੀ ਦੇ ਰਿਹਾ, ਸਾਨੂੰ ਕੌਣ ਮਾਨ ਸਨਮਾਨ ਦੇ ਰਿਹਾ।
ਹੂੰ
ਇਹ ਗੱਲਾਂ ਇਹ ਕਾਫੀ ਕਾਫੀ ਕੁਛ ਜਿਹੜਾ ਆ ਇਸ ਤਬਦੀਲੀ ਦੇ ਵਿੱਚ ਜੁੜਿਆ ਹੋਇਆ, ਬਦਲਾਅ 'ਚ ਜੁੜਿਆ ਹੋਇਆ। ਤਾਂ ਪੰਜਾਬ ਜਿਹੜਾ ਅੱਜ ਦੇ ਦਿਨ ਜਿਹੜਾ ਲੰਘ ਰਿਹਾ ਆ, ਬਹੁਤ ਵੱਡੀ ਤਬਦੀਲੀ ਚੋਂ ਲੰਘ ਰਿਹਾ।
ਜੀ, ਤੁਸੀਂ ਸਿੱਖਿਆ ਦੀ, ਸਿਹਤ ਸਹੂਲਤਾਂ ਦੀ ਗੱਲ ਕੀਤੀ ਹੈ। ਵਿਦੇਸ਼ਾਂ ਦੇ ਵੱਲ ਨੂੰ ਹਰ ਪੰਜਾਬੀ ਮੂੰਹ ਚੱਕੀ ਖੜਾ, ਹਰ ਇੱਕ ਦਾ ਦਿਲ ਕਰਦਾ ਮੈਂ ਜਹਾਜ਼ ਦੀ ਤਾਕੀ ਨੂੰ ਹੱਥ ਪਾ ਲਵਾਂ। ਮੇਨ ਮਕਸਦ ਉਹਦੇ 'ਚ, ਮੇਨ ਰੀਜ਼ਨ ਇਹੀ ਆ ਕਿ ਸਿੱਖਿਆ ਤੇ ਸਿਹਤ। ਤੁਸੀਂ ਵੀ ਇੱਥੇ ਦੇਖ ਕੇ ਜਾ ਰਹੇ ਹੋ, ਕਈ ਚੱਕਰ ਤੁਸੀਂ ਵੱਖ-ਵੱਖ ਕੰਟਰੀਆਂ ਦੇ ਲਾ ਲਏ। ਇਸ ਚੀਜ਼ ਨੂੰ ਇਹ ਕੰਟਰੀਆਂ ਜਿਹੜੀਆਂ ਪਹਿਲ ਦਿੰਦੀਆਂ, ਪਰ ਅੱਜ ਤੱਕ ਨਾ ਭਾਰਤ ਵਿੱਚ, ਨਾ ਪੰਜਾਬ ਦੇ ਵਿੱਚ, ਨਾ ਸਿੱਖਿਆ ਨੂੰ, ਨਾ ਸਿਹਤ ਸਹੂਲਤਾਂ ਨੂੰ ਪਹਿਲ ਆ ਜਿਹੜੀ ਨਹੀਂ ਮਿਲ ਸਕੀ। ਕੀ ਕਹੋਗੇ?
ਦੇਖੋ, ਜਿਹੜਾ ਪੰਜਾਬ ਦੇ ਪਝੱਤਰ ਸਾਲਾਂ ਦੀ ਜਾਂ ਦੇਸ਼ ਦੀ ਰਾਜਨੀਤੀ ਆ ਪਝੱਤਰ ਸਾਲਾਂ ਦੀ, ਉਹਦੇ ਵਿੱਚ ਸਿਹਤ, ਸਿੱਖਿਆ, ਰੁਜ਼ਗਾਰ ਇਹਨੂੰ ਵੱਡੇ ਪੱਧਰ ਤੇ ਏਜੰਡੇ ਤੇ ਨਹੀਂ ਲਿਆ ਗਿਆ ਜਿੱਦਾਂ ਪਿਛਲੇ ਦਸ ਸਾਲ ਲੈ ਗਏ ਆ ਰਾਜਨੀਤੀ ਤੇ ਹਰ ਪਾਰਟੀ ਨੇ।
ਹੂੰ ਹੂੰ ਹੂੰ
ਉਹਦੇ ਪਿੱਛੇ ਵੀ ਜਿਹੜਾ ਕਾਰਨ ਹੈ ਉਹ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਆਪਣੀ ਨੀਤੀਆਂ ਦੇ ਵਿੱਚ ਧਰਮ ਨੂੰ ਪਿੱਛੇ ਛੱਡਿਆ, ਜਾਤ ਨੂੰ ਪਿੱਛੇ ਛੱਡਿਆ ਔਰ ਮੁੱਖ ਏਜੰਡੇ ਤੇ ਲਿਆ ਕੇ ਖੜੀ ਕੀਤੀ ਆ ਸਿਹਤ, ਸਿੱਖਿਆ, ਰੁਜ਼ਗਾਰ। ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਮੁੱਦੇ ਇੱਦਾਂ ਦੇ ਆ ਜਿਨ੍ਹਾਂ ਦੇ ਨਾਲ ਬਹੁਤ ਗਰੀਬ ਲੋਕ ਜੁੜੇ ਹੋਏ ਆ, ਮੱਧ ਵਰਗੀ ਲੋਕ ਉਹਨਾਂ ਨਾਲ ਜੁੜੇ ਹੋਏ ਆ। ਈਵਨ then ਇਹਨਾਂ ਚੀਜ਼ਾਂ ਦੀ ਜਿਹਦੇ ਕੋਲ ਚਾਰ ਪੈਸੇ ਆ, ਉਹ ਵੀ ਚਾਹੁੰਦਾ ਹੈ ਕਿ ਚੀਜ਼ਾਂ ਠੀਕ ਹੋਣ। ਔਰ ਤੁਸੀਂ ਦੇਖੋ ਵੀ ਉੱਨੀ ਸੌ ਇਕਹੱਤਰ ਚ ਕਾਂਗਰਸ ਨੇ ਨਾਅਰਾ ਲਾਇਆ ਗਰੀਬੀ ਹਟਾਓ, ਮਤਲਬ ਰੁਜ਼ਗਾਰ ਜੋ ਉਹਨਾਂ ਨਾਅਰਾ ਨਹੀਂ ਦਿੱਤਾ, ਕੀ ਨਾਅਰਾ ਲਾਇਆ? ਗਰੀਬੀ ਹਟਾਓ। ਗਰੀਬੀ ਉੱਨੀ ਸੌ ਇਕਹੱਤਰ, ਦੋ ਹਜ਼ਾਰ ਚੌਵੀ, ਪੱਚੀ, ਕਿੰਨੇ ਸਾਲ ਹੋ ਗਏ ਜੀ? ਪੱਚੀ ਪੱਚੀ ਤੀਹ, ਪਚਵੰਜਾ ਸਾਲ ਹੋ ਗਏ। ਤੇ ਫਿਰ ਉੱਨੀ ਸੌ ਨੜਿੰਨਵੇਂ ਦੇ ਵਿੱਚ ਪੰਜਾਬ 'ਚ ਆਪਣਾ ਪੰਥ ਬਚਾਓ, ਉਹ ਉਹ ਸਾਰੀ ਰਾਜਨੀਤੀ ਪੰਥ ਵੱਲ ਨੂੰ ਘੁੰਮ ਗਈ। ਦੋ ਹਜ਼ਾਰ ਸਤਾਰਾਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਓ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਨੂੰ ਮੱਥੇ ਨੂੰ ਹੱਥ ਲਾਇਆ। ਸਿਹਤ, ਸਿੱਖਿਆ, ਰੁਜ਼ਗਾਰ ਏਜੰਡੇ 'ਚ ਹੈ ਨਹੀਂ ਸੀ। ਇਸ ਏਜੰਡੇ ਦੇ ਉੱਤੇ ਦੇਖੋ, ਇਸ ਗੱਲ ਦੀ ਆਪਾਂ ਨੂੰ ਸਾਰੇ ਸਮੁੱਚੇ ਭਾਈਚਾਰਿਆਂ ਨੂੰ, ਸਮੁੱਚੇ ਲੋਕਾਂ ਨੂੰ ਇਸ ਗੱਲ ਨੂੰ ਤਾਂ ਦਿਲੋਂ ਮੰਨਣਾ ਹੀ ਪਊਗਾ ਨਾ ਕਿ ਸਿਹਤ, ਸਿੱਖਿਆ, ਰੁਜ਼ਗਾਰ ਤੇ ਕੌਣ ਗੱਲ ਕਰ ਰਿਹਾ, ਤਾਂ ਉਹ ਇੱਕੋ ਹੀ ਨਾਂ ਨਿਕਲ ਕੇ ਆਉਂਦਾ, ਉਹਦਾ ਨਾਂ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਪਾਰਟੀ ਆਮ ਆਦਮੀ ਪਾਰਟੀ।
ਹੂੰ ਹੂੰ
ਉਹਨੂੰ ਨਕਲ ਕਰਕੇ ਅੱਜ ਸਾਰੀਆਂ ਪਾਰਟੀਆਂ ਇੱਥੇ ਆ ਗਈਆਂ, ਇਸ ਏਜੰਡੇ ਤੇ ਆ ਗਈਆਂ ਕਿ ਅਸੀਂ ਸਿਹਤ, ਸਿੱਖਿਆ, ਰੁਜ਼ਗਾਰ ਤੇ ਕੁਛ ਨਾ ਕੁਛ ਕਰੀਏ।
ਸਿਹਤ, ਸਿੱਖਿਆ, ਰੁਜ਼ਗਾਰ ਦੇ ਵਿੱਚੋਂ ਸਿੱਖਿਆ ਕ੍ਰਾਂਤੀ ਦੀ ਗੱਲ ਆ ਜਿਹੜੀ ਮੈਂ ਕਰਨੀ ਚਾਹੂੰਗਾ। ਬਹੁਤ ਢੰਡੋਰਾ ਪਿੱਟਿਆ ਗਿਆ ਦਿੱਲੀ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਲੈ ਕੇ ਆਂਦੀ ਜੀ, ਉਹਦੀ ਕਾਪੀ ਕਰ ਰਹੇ ਹਾਂ, ਪ੍ਰਿੰਸੀਪਲਾਂ ਨੂੰ, ਟੀਚਰਾਂ ਨੂੰ ਵੱਖ-ਵੱਖ ਦੇਸ਼ਾਂ 'ਚ ਭੇਜਿਆ ਜਾ ਰਿਹਾ ਹੈ, ਵੱਡਾ ਬਜਟ ਸਰਕਾਰ ਜਿਹੜਾ ਖਰਚ ਕਰ ਰਹੀ ਹੈ ਪੈਸਾ, ਕਿੱਥੇ ਖੜੀ ਹੈ ਸਿੱਖਿਆ ਕ੍ਰਾਂਤੀ, ਕੀ ਤਬਦੀਲੀ ਆ ਰਹੀ ਹੈ?
ਦੇਖੋ, ਪਝੱਤਰ ਸਾਲਾਂ ਦੇ ਵਿੱਚ ਦੇਸ਼ ਦਾ ਸਿੱਖਿਆ ਢਾਂਚਾ ਵਿਗਾੜਿਆ ਗਿਆ, ਸੂਬਿਆਂ ਦਾ ਸਿੱਖਿਆ ਢਾਂਚਾ ਵਿਗਾੜਿਆ ਗਿਆ।
ਹੂੰ ਜੀ।
ਉਹਨੂੰ ਜੇ ਕੋਈ ਕਹੇ ਕਿ ਹੈਟ ਦੇ ਉੱਤੇ ਮੈਜਿਕ ਸਟਿੱਕ ਘੁਮਾਈ, ਜਾਦੂਗਰ ਨੇ ਆਪਣੀ ਟੋਪੀ ਤੇ ਝੁਰਲੂ ਜਾਦੂ ਦੀ ਛੜੀ ਘੁਮਾਈ ਤੇ ਵਿੱਚੋਂ ਕਬੂਤਰ ਨਿਕਲਿਆ ਬਦਲਾਓ ਵਾਲਾ, ਕ੍ਰਾਂਤੀ ਵਾਲਾ, ਇਦਾਂ ਕਿਸੇ ਪਾਰਟੀ ਕੋਲੋਂ ਹਰਮਨ ਜੀ ਨਹੀਂ ਹੋਣਾ ਹੈਗਾ, ਕਿਸੇ ਵੀ ਪਾਰਟੀ ਤੋਂ।
ਹੂੰ ਹੂੰ ਜੀ।
ਤਾਂ ਇਹ ਇੱਕ ਢਾਂਚਾ ਆ, ਜਿੱਦੇ ਸਾਲ ਵਿਗੜਨ ਨੂੰ ਲੱਗੇ ਆ, ਘੱਟੋ ਘੱਟ ਉੱਨੀ ਮਹੀਨੇ ਇਹਨੂੰ ਠੀਕ ਹੋਣ ਨੂੰ ਲੱਗਣਗੇ।
ਹੂੰ ਹੂੰ
ਜੇ ਪਝੱਤਰ ਸਾਲ ਵਿਗੜਨ ਨੂੰ ਲੱਗੇ ਆ ਤੇ ਪਝੱਤਰ ਮਹੀਨੇ ਠੀਕ ਹੋਣ ਨੂੰ ਵੀ ਲੱਗਣੇ। ਜਦੋਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ, ਮੈਂ ਇੱਕ ਕਿਤਾਬ ਪੜ੍ਹ ਰਿਹਾ ਸੀ ਕੇਜਰੀਵਾਲ ਮਾਡਲ, ਜੈਸਮਿਨ ਸ਼ਾਹ ਉਹਦੇ ਰਾਈਟਰ ਹੈ, ਐਮਟੈਕ ਬੀਟੈਕ ਫੋਰਨ ਦੀਆਂ ਯੂਨੀਵਰਸਿਟੀਆਂ ਦਾ ਪੜ੍ਹਿਆ ਲਿਖਿਆ ਚਾਲੀ ਪੰਤਾਲੀ ਬਤਾਲੀ ਸਾਲ ਦਾ ਬਹੁਤ ਸੂਝਵਾਨ ਨੌਜਵਾਨ ਹੈ ਜੈਸਮਿਨ ਸ਼ਾਹ।
ਹੂੰ ਜੀ।
ਉਹਦਾ ਪਿਛਲੇ ਦਿਨੀ ਪੰਜਾਬੀ ਚ ਅਨੁਵਾਦ ਹੋਇਆ, ਪੰਜਾਬ ਸਰਕਾਰ ਨੇ ਰਿਲੀਜ਼ ਕੀਤਾ ਕੇਜਰੀਵਾਲ ਮਾਡਲ, ਜੈਸਮਿਨ ਸ਼ਾਹ ਦੀ ਕਿਤਾਬ।
ਹੂੰ
ਉਸ ਕਿਤਾਬ 'ਚ ਮੈਂ ਜਦੋਂ ਸਿੱਖਿਆ ਕ੍ਰਾਂਤੀ ਦਾ ਰੌਲਾ ਪਿਆ, ਲੋਕਾਂ 'ਚ ਗੱਲ ਗਈ, ਉਹ ਬਾਥਰੂਮਾਂ ਦਾ ਉਦਘਾਟਨ ਹੋ ਰਿਹਾ, ਉਹ ਚਾਰ ਦੀਵਾਰੀਆਂ ਦਾ ਉਦਘਾਟਨ ਹੋ ਰਿਹਾ, ਉਹ ਰੰਗ ਰੋਗਨ ਦਾ ਉਦਘਾਟਨ ਹੋ ਰਿਹਾ, ਵੀ ਕਾਂ ਘੋੜੇ ਕਿਤਾਬਾਂ ਕੰਧਾਂ ਤੋਂ ਮਟੇਤੇ ਉਦਘਾਟਨ ਹੋ ਰਿਹਾ।
ਹੂੰ ਜੀ।
ਇਹ ਕਾਹਦਾ ਉਦਘਾਟਨ? ਬਲੈਕ ਬੋਰਡ ਨਵਾਂ ਲਾਇਆ ਉਦਘਾਟਨ, ਨਵੇਂ ਬੈਂਚ ਰੱਖੇ ਉਦਘਾਟਨ।
ਹੂੰ
ਮੈਂ ਵੀ ਏਦਾਂ ਦਿਲ 'ਚ ਬੈਠਾ ਸੋਚਾਂ ਵੀ ਗੜ੍ਹੀ ਸਾਹਿਬ ਯਾਰ ਏਦਾਂ ਲੱਗਦਾ ਵੀ ਇਹ ਪਾਰਟੀਆਂ ਠੀਕ ਹੀ ਰੌਲਾ ਪਾਉਂਦੀਆਂ ਯਾਰ, ਇਹ ਕਾਹਦਾ ਉਦਘਾਟਨ?
ਜੀ।
ਕੁਦਰਤੀ ਉਹਨਾਂ ਦਿਨਾਂ 'ਚ ਮੈਨੂੰ ਉਹ ਕਿਤਾਬ ਪੜ੍ਹਨੇ ਨੂੰ ਮਿਲੀ। ਉਸ ਕਿਤਾਬ ਦੇ ਵਿੱਚ ਬੜੇ ਵਿਸਥਾਰ ਦੇ ਨਾਲ ਸਮਝਾਇਆ ਗਿਆ ਕਿ ਦੋ ਹਜ਼ਾਰ ਸੋਲਾਂ 'ਚ ਜਦੋਂ ਸਾਡੀ ਸਰਕਾਰ ਦਿੱਲੀ 'ਚ ਬਣੀ, ਅਸੀਂ ਸਿੱਖਿਆ ਕ੍ਰਾਂਤੀ ਤੇ ਬਜਟ ਵੀ ਵਧਾਇਆ ਔਰ ਸੋਚਿਆ ਲਿਆਉਣੀ ਕਿੱਦਾਂ ਆ।
ਹੂੰ।
ਤਾਂ ਅਸੀਂ ਕਹਿੰਦੇ ਸਕੂਲਾਂ ਦਾ ਦੌਰਾ ਕੀਤਾ। ਜੈਸਮੀਨ ਸ਼ਾਹ ਕਹਿੰਦੇ ਮੈਂ ਮਨੀਸ਼ ਸਿਸੋਦੀਆ ਜੀ ਡਿਪਟੀ ਸੀਐਮ ਨੇ ਜਿਹੜੇ ਉੱਥੋਂ ਦੇ ਔਰ ਸਿੱਖਿਆ ਮੰਤਰੀ ਸੀ, ਉਹਨਾਂ ਦੀ ਅਗਵਾਈ 'ਚ ਕਿਤਾਬ 'ਚ ਲਿਖ ਰਹੇ, ਮੈਂ ਕਿਤਾਬ ਦਾ ਕੁਝ ਅੰਸ਼ ਬੋਲ ਰਿਹਾ। ਉਹ ਕਹਿੰਦੇ ਜਦੋਂ ਅਸੀਂ ਸਕੂਲਾਂ 'ਚ ਗਏ, ਇੱਕ ਤੇ ਚਾਰ ਦੀਵਾਰੀ ਹੈ ਨਹੀਂ, ਮੈਕਸੀਮਮ ਪ੍ਰੋਬਲਮ। ਜੇ ਚਾਰ ਦੀਵਾਰੀ ਹੈ ਤਾਂ ਗੇਟ ਹੈ ਨਹੀਂ, ਜੇ ਗੇਟ ਵਾ ਤਾਂ ਚੌਕੀਦਾਰ ਹੈ ਨਹੀਂ, ਸਿਕਿਉਰਿਟੀ ਗਾਰਡ ਹੈ ਨਹੀਂ। ਬੱਚੇ ਕਦੇ ਵੀ ਸਰਕਾਰੀ ਸਕੂਲ ਦਾ ਬਾਹਰ ਨਿਕਲ ਜਾਂਦਾ, ਝੋਲਾ ਚੱਕ ਕੇ ਕਦੇ ਵੀ ਅੰਦਰ ਆ ਜਾਂਦਾ, ਕੋਈ ਪੁੱਛ ਪੜਤਾਲ ਨਹੀਂ। ਮਾਸਟਰ ਕਦੇ ਵੀ ਆਉਂਦਾ ਜਾਂ ਕਦੇ ਵੀ ਚਲ ਜਾਂਦਾ, ਕੋਈ ਪੁੱਛ ਪੜਤਾਲ ਨਹੀਂ। ਤੇ ਫਿਰ ਜਦੋਂ ਅਸੀਂ ਅੰਦਰ ਵੜੇ ਤਾਂ ਕਮਰਿਆਂ ਦੇ ਉੱਤੇ ਸਾਰੇ ਹੀ ਕਹਿੰਦਾ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਸਰਕਾਰੀ ਸਕੂਲਾਂ ਦੇ ਕਮਰਿਆਂ 'ਚ ਕਾਂ ਘਰੋੜੇ ਵੱਜਿਓ, ਖੜੇਪੜ ਰੰਗ ਉਤਰਿਓ, ਬਾਲੇ ਗਾਡਰ ਪਤਾ ਨਹੀਂ ਕਦੇ ਕਲੀ ਕਰਾਏ, ਕਦੇ ਰੰਗ ਕਰਾਏ।
ਹੂੰ।
ਫਿਰ ਕਹਿੰਦੇ ਜਦੋਂ ਅਸੀਂ ਬਲੈਕ ਬੋਰਡ ਦੇਖੇ, ਨੌ ਤਾਂ ਬਲੈਕ ਬੋਰਡ ਹੈ ਲੇਕਿਨ ਉਹ ਰੰਗ ਏਦਾਂ ਘਸ ਘਸ ਕੇ ਚਿੱਟੇ ਬੋਰਡ ਬਣੇ ਹੋ ਆ, ਉਹ ਮਾਸਟਰ ਕੀ ਪੜ੍ਹਾਵੇ ਤੇ ਕੀ ਲਿਖਾਵੇ।
ਹੂੰ।
ਫਿਰ ਕਹਿੰਦਾ ਜੇ ਇੱਕ ਕਲਾਸ 'ਚ ਅਸੀਂ ਖੜੇ ਤੇ ਇੱਕ ਏਦਾਂ ਦਾ ਹਵਾ ਦਾ ਬੁੱਲਾ ਆਇਆ, ਅਸੀਂ ਕਹਿੰਦਾ ਨੱਕ ਬੰਦ ਕੀਤੇ, ਅਸੀਂ ਨੱਕ ਬੰਦ ਕੀਤੇ ਵੀ ਮੁਸ਼ਕ ਕਿੱਥੋਂ ਆ ਗਿਆ। ਜਦੋਂ ਦੇਖਿਆ ਕਿ ਹਵਾ ਟਾਇਲਟ ਬਾਥਰੂਮ ਦੀ ਇੱਧਰ ਨੂੰ ਆ ਰਹੀ, ਅਸੀਂ ਟਾਇਲਟ ਬਾਥਰੂਮ ਚੈੱਕ ਕਰਨੇ ਸ਼ੁਰੂ ਕੀਤੇ। ਨਾ ਸਾਡੀ ਧੀ ਉੱਥੇ ਵਰਤ ਸਕਦੀ, ਨਾ ਸਾਡਾ ਪੁੱਤ ਵਰਤ ਸਕਦਾ, ਬੱਚੇ ਛੋਟੇ ਸਰਕਾਰੀ ਸਕੂਲਾਂ ਦੇ। ਤੇ ਅਸੀਂ ਸੋਚਿਆ ਵੀ ਸਿੱਖਿਆ, ਸਟਾਫ ਰੂਮ ਨੂੰ ਪੁੱਛਿਆ ਵੀ ਆਹ ਵੀ ਸਾਡਾ ਮੀਟਿੰਗ ਕਰੋ। ਤੇ ਜਦੋਂ ਸਕੂਲ ਦੇ ਸਟਾਫ ਰੂਮ 'ਚ ਵੜੇ ਤੇ ਸਟਾਫ ਰੂਮ ਲਈ ਚੱਜ ਦੀਆਂ ਕੁਰਸੀਆਂ ਨਹੀਂ, ਬੱਚਿਆਂ ਦੇ ਟੁੱਟੇ ਹੋਏ ਬੈਂਚ ਆ। ਸਟਾਫ ਰੂਮ ਦੇ ਪੀਣ ਦੇ ਲਈ ਨਾ ਕੋਈ ਉੱਥੇ ਆਰਓ ਲੱਗਿਆ ਆ, ਨਾ ਕੋਈ ਪਾਣੀ ਦਾ ਕੋਈ ਚੰਗਾ ਪ੍ਰਬੰਧ, ਨਾ ਕੋਈ ਮੀਟਿੰਗ ਦਾ। ਬੜਾ ਪਰੇਸ਼ਾਨ ਹੋਏ ਵੀ ਸਿੱਖਿਆ ਕ੍ਰਾਂਤੀ ਕਰਨੀ ਹੈ, ਕਿੱਥੋਂ ਸ਼ੁਰੂ ਕਰੀਏ। ਤੇ ਅਸੀਂ ਇਹ ਫੈਸਲਾ ਕੀਤਾ, ਕਿਤਾਬ ਦੇ ਪੜ੍ਹ ਰਿਹਾ ਵੀ ਇਨਫਰਾਸਟ੍ਰਕਚਰ ਪਹਿਲਾਂ ਠੀਕ ਕਰੀਏ, ਮਾਹੌਲ ਤਾਂ ਠੀਕ ਹੋਵੇ। ਅੱਜ ਆਪਾਂ ਸਟੂਡੀਓ 'ਚ ਬੈਠੇ ਆ, ਇੱਥੇ ਕਾਂ ਘਰੋੜੇ ਵੱਜੇ ਹੋਣ ਆਲੇ ਦੁਆਲੇ, ਇੱਥੇ ਕੋਈ ਟੁੱਟੀਆਂ ਕੁਰਸੀਆਂ ਤਾਂ ਇੰਟਰਵਿਊ ਕਾਹਦੀ ਕਰਨੀ?
ਜੀ।
ਟੇਬਲ ਸਾਡਾ ਮੂਹਰੇ ਗੰਦਾ ਮੰਦਾ ਪਿਆ ਹੋਵੇ, ਚਾਹ ਡੁੱਲ ਡੁੱਲ ਕੇ, ਸੋਡਾ ਡੁੱਲ ਡੁੱਲ ਕੇ ਇੱਥੇ ਬੁਰਾ ਹਾਲ ਹੋਇਆ ਹੋਵੇ, ਹੱਥ ਲਾਈਏ ਤਾਂ ਤਾਰ ਬਣੇ ਤੇ ਮੱਖੀਆਂ ਭਿਣ ਭਿਣ ਕਰਨ ਤਾਂ ਕਾਹਦੀ ਕ੍ਰਾਂਤੀ ਹੋਣੀ ਜੀ?
ਹੂੰ। ਹੂੰ।
ਤੇ ਜਦੋਂ ਮੈਂ ਇਹ ਗੱਲਾਂ ਪੜ੍ਹੀਆਂ, ਮੈਂ ਕਿਹਾ ਯਾਰ ਇਹ ਤਾਂ ਵਿਰੋਧੀ ਪਾਰਟੀਆਂ ਗਲਤ ਬੋਲ ਰਹੀਆਂ। ਕੱਲ੍ਹ ਨੂੰ ਹਰਮਨ ਜੀ ਤੁਸੀਂ ਹੋਵੋ ਇਸ ਜ਼ਿੰਮੇਵਾਰੀ ਦੇ ਉੱਤੇ ਤੇ ਸ਼ੁਰੂਆਤ ਕਿੱਥੋਂ ਹੋਣੀ ਹੈ?
ਹੂੰ।
ਸਾਫ਼ ਸੁਥਰੀ, ਕਹਿੰਦੇ ਕੁੱਤਾ ਵੀ ਪੂੰਛ ਮਾਰ ਕੇ ਬੈਠਦਾ।
ਜੀ ਬਿਲਕੁਲ। ਬਿਲਕੁਲ।
ਤੇ ਸਿੱਖਿਆ ਕ੍ਰਾਂਤੀ ਜਿਹਦੇ ਬਾਰੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ ਕਿ ਵਿਦਿਆ ਵਿਚਾਰੀ ਤੇ ਪਰਉਪਕਾਰੀ, ਇਹਨੂੰ ਵਿਚਾਰਨਾ ਆ ਤੇ ਗੰਦੀ ਜਗ੍ਹਾ ਬੈਠ ਕੇ ਕਿੱਦਾਂ ਵਿਚਾਰਿਆ ਜਾ ਸਕਦਾ?
ਹੂੰ। ਬਿਲਕੁਲ। ਹੂੰ।
ਗੁਰਬਾਣੀ 'ਚ ਲਿਖਿਆ ਗੁਰ ਪ੍ਰਸਾਦੀ ਵਿਦਿਆ ਵਿਚਾਰੇ ਪੜ੍ਹ ਪੜ੍ਹ ਪਾਵੇ ਮਾਣ।
ਹੂੰ।
ਜਿਸ ਮਾਣ ਜਿਸ ਕੁਰਸੀ ਦੇ ਲਈ ਵਿਦਿਆ ਪ੍ਰਾਪਤ ਕਰਨੀ ਉਹਦਾ ਮਾਹੌਲ ਤਾਂ ਹੈ ਹੀ ਨਹੀਂ।
ਬਾਣੀ 'ਚ ਲਿਖਿਆ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜਿਸ ਬੁੱਧੀ ਦਾ ਦੀਵਾ ਜਗਾਣਾ ਆ, ਉਸ ਜਗ੍ਹਾ ਦਾ ਹੀ ਦੀਵਾ ਬੁਝਿਆ ਆ। ਤੇ ਸ਼ੁਰੂ ਕੀਤੇ ਗਏ ਟਾਇਲਟਾਂ ਦੇ ਉਦਘਾਟਨ, ਸ਼ੁਰੂ ਕੀਤੇ ਗਏ ਬਾਥਰੂਮਾਂ ਦੇ ਉਦਘਾਟਨ, ਵੀ ਜਦੋਂ ਬਾਥਰੂਮ ਦੀ ਹਵਾ ਚੱਲੇ ਨਾ ਤੇ ਧੀਆਂ ਪੁੱਤਾਂ ਦੇ ਨੱਕ ਨਾ ਬੰਦ ਹੋਣ, ਮਾਸਟਰ ਉੱਥੇ ਕਿਤੇ ਮੂੰਹ ਨਾ ਹੁੱਟ ਕੇ ਬੈਠਾ ਹੋਵੇ, ਤਾਂ ਟੀਚਰ ਦਿਮਾਗੀ ਪਰੇਸ਼ਾਨ ਉਹਦਾ ਆਦੇ ਨੂੰ ਪਾਣੀ ਮਿਲੇ ਯਾਰ, ਉਹਦਾ ਉਹਨੂੰ ਆਦੇ ਨੂੰ ਚਾਹ ਕੌਫੀ ਦਾ ਆਪਣਾ ਬਟਨ ਚੱਕੇ, ਚਾਹ ਪੀਣੀ ਚਾਹ ਪੀਵੇ, ਕੌਫੀ ਪੀਣੀ ਕੌਫੀ ਪੀਵੇ, ਰੰਗ ਰੋਗਨ ਬੈਂਚ ਵਧੀਆ।
ਹੂੰ ਜੀ
ਇਹ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ। ਔਰ ਉਹਦਾ ਕਿਤਾਬ ਲਿਖਦੀ ਹੈ, ਡਾਟੇ ਦਿੰਦੀ ਹਰ ਸਾਲ ਦੇ ਕਿ ਦਸਾਂ ਸਾਲਾਂ 'ਚ ਪ੍ਰਾਈਵੇਟ ਸਕੂਲਾਂ ਦਾ ਤਿੰਨ ਲੱਖ ਬੱਚਾ ਪ੍ਰਾਈਵੇਟ ਸਕੂਲਾਂ ਦਾ ਸਰਕਾਰੀ ਸਕੂਲਾਂ 'ਚ ਭਰਤੀ ਹੋਇਆ। ਕਦੀ ਸੁਣਿਆ ਜੀ ਇਦਾਂ?
ਜੀ।
ਲੱਖਾਂ 'ਚ ਬੱਚਾ ਪ੍ਰਾਈਵੇਟ ਸਕੂਲ ਤੇ, ਕਿੱਡੀ ਬੜੀ ਗੱਲ ਸੀ।
ਹੂੰ
ਫਿਰ ਜਦੋਂ ਮੈਰਿਟਾਂ ਦੇ ਰਿਜ਼ਲਟ ਬਣੇ ਆ ਸੀਬੀਐਸਈ ਬੋਰਡ ਦੇ, ਤੇ ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਸਕੂਲਾਂ ਨਾਲੋਂ ਅੱਪ ਚੱਲ ਜਾਏ, ਇਹ ਕਿੱਡੀ ਬੜੀ ਗੱਲ ਹੈ ਜੀ।
ਹੂੰ ਪਰ ਇਹ ਤੁਸੀਂ ਸਾਰੀ ਗੱਲ ਦਿੱਲੀ ਦੀ ਦੱਸ ਰਹੇ ਹੋ, ਪੰਜਾਬ ਦੇ ਵਿੱਚ ਕੀ ਹੋਇਆ? ਤਿੰਨ ਸਾਲ ਸਰਕਾਰ ਪੰਜਾਬ ਵਿੱਚ ਵੀ ਲੰਘਾ ਚੁੱਕੀ ਹੈ, ਪੰਜਾਬ 'ਚ ਕਿੰਨੀ ਕੁ ਤਬਦੀਲੀ ਆਈ ਹੈ?
ਉਹ ਜਿਹੜੀ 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 ਉਹ ਸਾਰਾ ਹੀ ਮਾਡਲ ਹੈ, ਉਹ ਇਹਨਾਂ ਨੇ ਸ਼ੁਰੂ ਕੀਤਾ ਇੱਥੇ।
ਹੂੰ
ਇਨਫਰਾਸਟ੍ਰਕਚਰ ਦੁਆਲੇ ਹੋਏ ਆ, ਔਰ ਇਨਫਰਾਸਟ੍ਰਕਚਰ ਦੁਆਲੇ ਹੋਏ ਹੀ ਨਹੀਂ ਇਕੱਲੇ, ਇਨਫਰਾਸਟ੍ਰਕਚਰ ਅਸੀਂ ਕਰ ਰਹੇ, ਉਹਦੇ ਲਈ ਲੋਕਾਂ ਦੀ ਵੀ ਸ਼ਮੂਲੀਅਤ ਕਰਾਈ।
ਹੂੰ
ਆ ਕੇ ਬੈਠੋ ਸੌ ਬੰਦਾ ਸਾਡੇ ਮੂਹਰੇ ਕੁਰਸੀਆਂ ਤੇ, ਪਿੰਡ ਵਾਲਾ ਵੀ ਸੱਦਿਆ, ਇਲਾਕੇ ਵਾਲੇ ਮੋਹਤਬਰ ਵੀ ਸੱਦੇ, ਬੈਠੋ ਬਈ, ਇਹ ਸਕੂਲ ਦੇ ਜ਼ਿੰਮੇਵਾਰ ਤੁਸੀਂ ਵੀ ਆ।
ਹੂੰ ਹੂੰ ਹੂੰ
ਕਦੇ ਸੁਣਿਆ ਸੀ ਸਰਕਾਰੀ ਸਕੂਲਾਂ ਦੇ ਵਿੱਚ ਪੇਰੈਂਟਸ ਮੀਟਿੰਗ ਹੁੰਦੀ?
ਜੀ।
ਸਰਕਾਰੀ ਸਕੂਲਾਂ 'ਚ ਪੇਰੈਂਟਸ ਮੀਟਿੰਗ ਇਹਨਾਂ ਨੇ ਸ਼ੁਰੂ ਕਰਾਈਆਂ ਜੀ।
ਹੂੰ
ਦੇਖੋ ਬੱਚਿਆਂ ਦੀ ਗੱਲਬਾਤ ਟੀਚਰ ਜਿਹੜੇ ਮਾਪਿਆਂ ਨਾਲ ਕਰ ਰਹੇ ਆ ਵੀ ਤੁਹਾਡੇ ਆਹ ਕਮੀ ਆ, ਚੰਗੀ ਆ, ਮਾੜੀ ਆ, ਆਹ ਨੰਬਰ ਘੱਟ ਗਏ ਆ, ਵੱਧ ਗਏ, ਤੇ ਮਾਪਿਆਂ ਨੂੰ ਵੀ ਪਤਾ ਲੱਗਦਾ। ਸਰਕਾਰੀ ਸਕੂਲਾਂ ਦੀਆਂ ਪੇਰੈਂਟਸ ਮੀਟਿੰਗਾਂ, ਕਿੰਨੀ ਵੱਡੀ ਕੋਆਰਡੀਨੇਸ਼ਨ। ਕਦੀ ਸੁਣਿਆ ਪੰਜਾਬ ਦੇ ਟੀਚਰ ਸਿੰਗਾਪੁਰ ਵੀ ਟ੍ਰੇਨਿੰਗ ਲੈਣ ਜਾਣਗੇ? ਮੈਂ ਕਿਸੇ ਪਾਰਟੀ ਦਾ ਪੱਖ ਨਹੀਂ ਪੂਰਨਾ ਚਾਹੁੰਦਾ, ਪਰ ਜੋ ਰਿਐਲਿਟੀ ਹੈ, ਜੋ ਵਾਪਰ ਰਿਹਾ, ਜੋ ਘਟਨਾਵਾਂ, ਉਹ ਤਾਂ ਸਾਨੂੰ ਚਰਚਾ ਕਰਨੀ ਚਾਹੀਦੀ ਨਾ।
ਜੀ।
ਹੁਣ ਸਿੱਖ ਤੋਂ ਸਿਹਤ ਕ੍ਰਾਂਤੀ ਦੀ ਗੱਲ ਕਰਦੇ ਸਰ,
ਹੂੰ
ਕਦੇ ਸੁਣਿਆ ਕਿਸੇ ਪੰਜਾਬੀ ਦਾ ਇਲਾਜ ਫ੍ਰੀ ਹੋ ਸਕਦਾ ਸਾਰਿਆਂ ਲਈ?
ਹੂੰ
ਜੇ ਏਦਾਂ ਹੋ ਜਾਏ ਫਿਰ ਫਿਰ ਤਾਂ ਸਿਹਤ ਕ੍ਰਾਂਤੀ ਹੈ ਨਾ,
ਕਿਹਾ ਕਿਹਾ ਤਾਂ ਪਿਛਲੀਆਂ ਸਰਕਾਰਾਂ ਨੇ ਵੀ ਆ, ਕਾਰਡ ਤਾਂ ਪਿਛਲੀਆਂ ਸਰਕਾਰਾਂ ਵੀ ਬਣਾ ਕੇ ਦਿੰਦੀ ਆ।
ਫਿਰ ਫਿਰ ਤਾਂ ਸਿਹਤ ਕ੍ਰਾਂਤੀ ਹੋਊਗੀ ਨਾ ਜੇ ਸਾਰੇ ਦਾ ਇਲਾਜ ਫ੍ਰੀ ਹੋ ਜਾਏ।
ਹੂੰ ਜੀ।
ਸਰਕਾਰ ਨੇ ਲਾਸਟ ਕੈਬਨਿਟ 'ਚ ਐਲਾਨ ਕੀਤਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਕਿ ਦਸ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਹਰ ਪੰਜਾਬੀ ਦਾ ਫ੍ਰੀ ਕੀਤਾ ਜਾਏਗਾ।
ਹੂੰ ਹੋਊਗਾ ਸਰਕਾਰੀਆਂ 'ਚ?
ਅੱਛਾ ਜੀ, ਸਰਕਾਰੀ ਨਹੀਂ, ਜੋ ਵੀ ਉਹਨਾਂ ਦੀ ਲਿਸਟ ਆਈ, ਮੈਨੂੰ ਲੱਗਦਾ ਉਹਨਾਂ ਨੇ ਪ੍ਰਾਈਵੇਟ ਸ਼ਾਮਲ ਕੀਤੇ, ਮੈਂ ਪਾਲਿਸੀ ਨਹੀਂ ਪੜ੍ਹੀ, ਪਰ ਅਖਬਾਰਾਂ 'ਚ ਬਿਆਨ ਲੱਗੇ, ਮੀਡੀਆ 'ਚ ਆ ਰਹੇ ਆ।
ਹੂੰ ਜੀ।
ਜੇ ਦਸ ਲੱਖ ਤੱਕ ਦਾ ਹਰ ਪੰਜਾਬੀ ਦਾ ਇਲਾਜ ਫ੍ਰੀ ਹੋ ਜਾਏ ਤੇ ਮੈਨੂੰ ਦੱਸੋ ਨੜਿਨਵੇਂ ਪੁਆਇੰਟ ਨੜਿਨਵੇਂ ਪੰਜਾਬੀ ਜਿਹੜੇ ਆ ਫ੍ਰੀ ਇਲਾਜ 'ਚ ਆ ਗਏ?
ਹੂੰ
ਕੋਈ ਟਾਮਾ ਬਿੱਲ ਹੈ ਜਿਹਦਾ ਇਲਾਜ ਦਸ ਲੱਖ ਤੋਂ ਟੱਪਣਾ?
ਪਰ ਗੱਲ ਤਾਂ ਉਹੀ ਹੈ ਨਾ ਵੀ ਇਹ ਦਾਅਵੇ ਪੁਰਾਣੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਪਰ ਗੱਲ ਆ ਜਾਂਦੀ ਸੀ ਜੀ ਤੁਸੀਂ ਸਰਕਾਰੀ 'ਚ ਹੀ ਕਰਾ ਸਕਦੇ ਆ, ਪ੍ਰਾਈਵੇਟ 'ਚ ਨਹੀਂ ਕਰਾ ਸਕਦੇ।
ਅੱਛਾ, ਹੁਣ ਆਪਾਂ
ਸਰਕਾਰੀ ਦੇ 'ਚ ਤੁਹਾਨੂੰ ਉਹ ਸਹੂਲਤਾਂ ਨਹੀਂ ਮਿਲ ਪਾਉਂਦੀਆਂ, ਉੱਥੇ ਡਾਕਟਰ ਹੈ ਨਹੀਂ।
ਮੈਂ ਪਾਰਟੀ ਦਾ ਪੱਖ, ਹਰਮਨ ਜੀ ਪੱਖ ਨਹੀਂ ਪੂਰਦਾ ਕਿਸੇ ਦਾ।
ਹੂੰ
ਬਿਜਲੀ ਕ੍ਰਾਂਤੀ ਹੋਈ ਪੰਜਾਬ ਆਮ ਬੰਦਿਆਂ ਲਈ।
ਹੂੰ
ਅੱਗੇ ਦੋ ਸੌ ਯੂਨਿਟ ਸ਼ਡਿਊਲ ਕਾਸਟਾਂ ਦੀ ਮਾਫ ਹੁੰਦੀ ਸੀ,
ਜੀ।
ਠੀਕ ਹੋ ਗਿਆ।
ਹੂੰ।
ਅੱਜ ਛੇ ਸੌ ਯੂਨਿਟ ਹਰ ਪੰਜਾਬੀ ਦੀ ਮਾਫ ਹੈ,
ਹੂੰ।
ਹਰ ਪੰਜਾਬੀ ਦੀ ਮਾਫ ਹੈ।
ਬਿਲਕੁਲ।
ਔਰ ਮੈਂ ਮੇਰਾ ਅੱਧਾ ਫੈਮਿਲੀ ਪਿਛਲੇ ਛੇ ਮਹੀਨੇ ਇੱਥੇ ਰਹਿ ਕੇ ਗਏ ਨਿਊਜ਼ੀਲੈਂਡ, ਤਾਂ ਤਿੰਨ ਬਿੱਲ ਤਾਂ ਮੇਰੇ ਜ਼ੀਰੋ ਆਏ ਆ ਘਰ ਦੇ ਪਹਿਲੀ ਵਾਰੀ।
ਹੂੰ। ਹੂੰ।
ਮੈਂ ਤਾਂ ਇੱਕ ਦਿਨ ਪਾਣ ਵੀ ਲੱਗਾ ਸੀ ਉਹਦੇ ਤੇ, ਫਿਰ ਮੈਂ ਕਿਹਾ ਪੰਜਾਬੀਆਂ ਨੇ ਕਹਿਣਾ ਯਾਰ, ਮਤਲਬ ਜਿਹੜੀ ਚੀਜ਼ ਠੀਕ ਹੋ ਰਹੀ ਆ, ਜੇ ਪੰਜਾਬੀ ਉਹਨੂੰ ਵੀ ਐ ਹੱਕ ਹੱਥ ਮਾਰ ਕੇ ਨਹੀਂ ਕਹਿੰਦੇ ਅਸੀਂ ਠੀਕ ਹੋ ਰਿਹਾ, ਆਹ ਠੀਕ ਹੋ ਗਿਆ।
ਜੀ। ਜੀ।
ਮਤਲਬ ਪਾਣੀ ਆ ਸਰ, ਨਹਿਰੀ ਨਹਿਰੀ ਗਰਾਊਂਡ ਵਾਟਰ ਸਾਡਾ ਜਿਹੜਾ ਆ ਡਾਰਕ ਜ਼ੋਨ ਪੈਦਾ ਹੋ ਗਿਆ।
ਹੂੰ।
ਹਰ ਬਲਾਕ ਜਿਹੜਾ ਅੱਸੀ ਪਰਸੈਂਟ ਪੰਜਾਬ ਜਿਹੜਾ ਆ ਡਾਰਕ ਜ਼ੋਨ ਚ ਆਉਂਦਾ।
ਹੂੰ।
ਬਲਾਕ ਵਾਈਜ਼ ਉਹ ਚੈੱਕ ਕਰਦੇ ਆ, ਤਹਿਸੀਲਾਂ ਤਹਿਸੀਲਾਂ ਤੋਂ ਅੱਗੇ ਬਲਾਕ, ਬਲਾਕਾਂ ਤੇ ਅੱਗੇ ਪਿੰਡ, ਬਲਾਕ ਵਾਈਜ਼ ਚੈੱਕ ਕਰਦੇ ਆ। ਤੇ ਸਰ ਮਤਲਬ ਨੱਬੇ ਪਰਸੈਂਟ ਬਲਾਕ ਸਾਡੇ ਡਾਰਕ ਜ਼ੋਨ 'ਚ ਹੈ। ਔਰ ਮੈਂ ਦਾਅਵੇ ਨਾਲ ਕਹਿਣਾ, ਮਾਤਰ ਦੋ ਸਾਲ ਹੋਰ ਇੰਤਜ਼ਾਰ ਕਰੋ, ਸਰਕਾਰ ਨੇ ਆਪਣਾ ਦੇਣਾ ਇਹ ਡਾਟਾ ਕਿ ਸੂਇਆਂ ਰਾਹੀਂ ਪਾਣੀ ਖੇਤਾਂ ਨੂੰ ਗਿਆ, ਕੱਸੀਆਂ ਰਾਹੀਂ ਗਿਆ, ਟੇਲ ਐਨ ਖੇਤ ਤੱਕ ਪਹੁੰਚਾਤੀ ਹੈ, ਨਹਿਰੀ ਪਾਣੀ ਠੜਾ ਧਰ ਨਿਕਲ ਰਿਹਾ ਆ। ਅੱਜ ਤੱਕ ਇਹ ਸੁਣਦੇ ਹੁੰਦੇ ਸੀਗੇ, ਲੈ ਝੋਨਾ ਦਸ ਜੂਨ ਤੋਂ ਬਾਅਦ ਲੱਗਣਾ ਆ, ਲੈ ਜੀ ਝੋਨਾ ਦਸ ਜੂਨ ਤੋਂ ਬਾਅਦ ਲੱਗਣਾ। ਹੁਣ ਕਿਹਾ ਜੀ ਪੰਜਾਬ 'ਚ ਕਹਿੰਦੇ ਲਾਓ ਝੋਨਾ, ਪਾਣੀ ਤਾਂ ਨਹਿਰੀ ਆ ਰਿਹਾ, ਉੱਪਰ ਵਾਲਾ ਦੇਖਦਾ ਹੀ ਨਹੀਂ, ਪਾਣੀ ਤਾਂ ਨਹਿਰੀ ਆ ਰਿਹਾ।
ਹੂੰ।
ਜਿਹੜਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਸੀ ਉਹ ਮੋੜ ਲਿਆ ਉਹਨਾਂ ਨੇ, ਨੱਕੇ ਮੋੜ ਲਏ ਆ।
ਹੂੰ।
ਔਰ ਮੈਂ ਦਾਅਵੇ ਨਾਲ ਕਹਿੰਦਾ, ਇੱਕ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਬਿਆਨ ਦੇਤਾ, ਥੋੜ੍ਹਾ ਜਿਹਾ ਦੱਬ ਕੇ ਦਿੱਤਾ, ਕਹਿੰਦੇ ਹਲੇ ਸਮਾਂ ਆਉਣ ਦਿਓ, ਮੈਂ ਦੱਸਣਾ ਆ, ਹਲੇ ਤਾਂ ਦੋ ਦੋ ਚਾਰ ਚਾਰ ਮੀਟਰ ਪਾਣੀ ਵਧਿਆ ਉੱਪਰ ਨੂੰ ਗਰਾਊਂਡ ਵਾਟਰ।
ਹੂੰ।
ਤੇ ਮੈਨੂੰ ਮੈਂ ਦਾਅਵੇ ਨਾਲ ਕਹਿੰਦਾ ਕਿ ਆਉਣ ਵਾਲੇ ਦੋ ਸਾਲਾਂ 'ਚ ਮੁੱਖ ਮੰਤਰੀ ਸਾਹਿਬ ਇਹ ਦੱਸ ਕੇ ਜਾਣਗੇ ਘੱਟੋ ਘੱਟ ਵੀਹ ਪੱਚੀ ਮੀਟਰ ਪਾਣੀ ਅੱਪ ਹੋ ਗਿਆ।
ਹੂੰ।
ਮੈਨੂੰ ਇੱਦਾਂ ਲੱਗਦਾ ਹੈ ਕਿ ਇਹ ਸਮਾਂ ਦੋ ਸਾਲਾਂ 'ਚ ਆ ਜਾਣਾ। ਤੇ ਸਾਰੇ ਕ੍ਰਾਂਤੀ ਨਹੀਂ, ਅਸੀਂ ਪੰਜਾਬੀਆਂ ਨੇ ਥੋੜਾ ਜਿਹਾ ਸਬਰ ਤਾਂ ਰੱਖੀਏ ਨਾ ਕਿ ਇਹ ਜਾਦੂ ਦੀ ਛੜੀ ਨਹੀਂ ਹੈਗੀ ਕਿ ਹੈਟ ਤੇ ਘੁਮਾਈ ਤੇ ਕਬੂਤਰ ਇਨਕਲਾਬ ਦਾ ਬਾਹਰ ਕੌਣ ਕਰ ਸਕਦਾ।
ਜੀ। ਹੂੰ। ਹੂੰ। ਹੂੰ।
ਅੱਛਾ ਅੱਖਾਂ ਬੰਦ ਕਰਕੇ ਬੈਠੀ ਆਪਾਂ ਪੰਜਾਬੀ, ਅਮਰੀਕਾ ਵਾਲਾ, ਕੈਨੇਡਾ ਵਾਲਾ, ਯੂਕੇ ਵਾਲਾ, ਏਦਾਂ ਅੱਖਾਂ ਬੰਦ ਕਰਕੇ ਬੈਠੇ ਵੀ ਜੇ ਮੈਂ ਹੋਵਾਂ ਉਸ ਕੁਰਸੀ ਤੇ, ਮੈਂ ਅੱਜ ਮੈਂ ਬੈਠਾ ਤੇ ਅਨਿਲ ਕਪੂਰ ਦੇ ਫਿਲਮ ਨਾਇਕ ਵਾਂਗੂ ਮੈਂ ਕੱਲ੍ਹ ਨੂੰ ਕ੍ਰਾਂਤੀ ਕਰ ਦੂੰ,
ਹੂੰ।
ਕਿ ਸਿਸਟਮ ਸਾਨੂੰ ਠੀਕ ਕਰਨਾ ਪੈਣਾ, ਢਾਂਚਾ ਠੀਕ ਕਰਨਾ।